ਸ਼ਾਨ, ਜੋ ਉਹਦਾ ਰੋਹਬ, ਜੋ ਉਹਦੀ ਇੱਕ ਸ਼ਖਸੀਅਤ ਦਾ ਬਹੁਤ ਵਿਰਾਟ ਰੂਪ ਉਹ 'ਚ ਦੇਖਿਆ ਸੀਗਾ, ਉਹ ਵੀ ਆਪਣੇ ਆਪ 'ਚ ਕਮਾਲ ਪੜ੍ਹਿਆ। ਪਰ ਸੁਖਜੀਤ ਜਿੰਨਾ ਅਸੀਂ ਨਹੀਂ ਪੜ੍ਹਿਆ, ਪੜ੍ਹਿਆ ਹੀ ਨਹੀਂ, ਪੜ੍ਹਿਆ ਨਹੀਂ, ਕਿ ਉਹ ਆਪਣੇ ਆਪ ਦੇ ਵਿੱਚ ਹੀ ਉਸਨੇ ਇੱਕ ਮਿੱਥ ਤਿਆਰ ਕਰਤੀ ਹੈ ਕਿ ਮੈਂ ਇਹ ਚੀਜ਼ ਕਰਕੇ ਚੱਲਿਆ, ਜੇ ਤੁਹਾਡੇ 'ਚ ਹਿੰਮਤ ਹੈ ਤੇ ਤੁਸੀਂ ਇਹ ਤੋਂ ਅੱਗੇ ਲੰਘ ਕੇ ਦਿਖਾਓ।
ਤਾਂ punjabi ਭਵਨ ਦੇ ਮਗਰਲੇ ਥੀਏਟਰ ਦੇ ਗ੍ਰੀਨ ਰੂਮਾਂ ਦੇ ਵਿੱਚ ਬਹੁਤ ਕਬਜ਼ਾ ਕੀਤਾ ਹੋਇਆ ਸੀ ਦੋ ਬੰਦਿਆਂ ਨੇ, ਪਿਛਲੇ 15 ਸਾਲ ਤੋਂ ਨਿਕਲ ਨਹੀਂ ਸੀ ਰਹੇ।
ਦੋਸਤੋ, ਇਹ ਨਹੀਂ ਪਤਾ ਲੱਗ ਰਿਹਾ ਕਿ ਇਹ ਗੱਲ ਕਿੱਥੋਂ ਸ਼ੁਰੂ ਕੀਤੀ ਹੈ। ਮੈਨੂੰ ਉਹਨਾਂ ਦੀ ਪਹਿਲੇ ਕਹਾਣੀ ਸੰਗ੍ਰਹਿ ਦੀ ਪਹਿਲੀ ਕਹਾਣੀ ਦੀਆਂ ਲਾਸਟ ਸਤਰਾਂ ਯਾਦ ਨੇ, ਜਿਹਦਾ ਇੱਕ ਪਾਤਰ ਵਿਵੇਕ ਜੋਸ਼ੀ ਹੈ। ਵਿਵੇਕ ਜੋਸ਼ੀ ਨੂੰ ਕਹਿ ਰਿਹਾ ਕਿ ਆਪ ਆ ਰਹੇ ਹੋ ਜਾਂ ਆਪ ਜਾ ਰਹੇ ਹੋ। ਕਹਾਣੀ ਖਤਮ ਹੋ ਜਾਂਦੀ ਹੈ। ਸੁਖਜੀਤ ਜਦੋਂ ਕਿਸੇ ਨੂੰ ਮਿਲਦਾ ਸੀ, ਕਿਤੇ ਜਾਂਦਾ ਸੀ, ਤਾਂ ਉਹਦੇ ਨਾਲ ਉਹਦਾ ਇੱਕ ਆਭਾ ਮੰਡਲ ਵੀ ਨਾਲ ਹੋ ਜਾਂਦਾ ਸੀ। ਸੁਖਜੀਤ ਤਿੱਖੀ ਕਟਾਰ ਤੇ ਤੁਰਨ ਵਾਲਾ ਬੰਦਾ ਸੀ। ਇੱਕ ਕਦਮ ਵੀ ਇੱਧਰੋਂ ਉੱਧਰ ਹੋ ਜਾਣ ਨਾਲ ਬਹੁਤ ਕੁਝ ਵਾਪਰ ਸਕਦਾ ਹੈ। ਉਹਦੀ ਕਹਾਣੀ ਲੈ ਲਓ ਤੁਸੀਂ, ਸਾਰੀ ਕਹਾਣੀ ਇੰਨੀ ਸੈਂਸਿਟਿਵ ਹੈ ਕਿ ਜੇ ਇੱਧਰੋਂ ਥੋੜ੍ਹੀ ਜਿਹੀ ਇੱਧਰ ਜਾਂ ਇੱਧਰ ਹੋ ਜਾਂਦੀ ਹੈ ਤਾਂ ਬਹੁਤ ਕੁਝ ਵਾਪਰ ਜਾਂਦਾ ਹੈ। ਪਰ ਉਹਦੇ ਪਤਾ ਨਹੀਂ ਕਿੱਥੋਂ ਇੱਕ ਅਜਿਹਾ ਬੈਲੈਂਸ ਸੀ ਉਹਦੀ ਜ਼ਿੰਦਗੀ ਦੇ ਵਿੱਚ, ਉਹਦੀ ਕਹਾਣੀ ਦੇ ਵਿੱਚ, ਉਹਦੇ ਜਿਨ੍ਹਾਂ ਜਿਨ੍ਹਾਂ ਨਾਲ ਵੀ ਉਹ ਸੰਬੰਧਿਤ ਰਿਹਾ, ਚਾਹੇ ਉਹ ਨਾਮਧਾਰੀ ਸੰਸਥਾ ਸੀਗਾ ਉਹਦੇ ਨਾਲ, ਜਾਂ ਜੋ ਵੀ ਚੀਜ਼ ਉਹਦੇ ਨਾਲ ਸੀ, ਸਾਰਿਆਂ ਦੇ ਵਿੱਚ ਉਹ ਆ ਕਿ ਤਿੱਖੀ ਕਟਾਰ ਤੇ ਤੁਰਦਾ ਹੋਇਆ ਵੀ ਬੰਦਾ ਬੈਲੈਂਸ ਦੇ ਵਿੱਚ ਆ ਗਿਆ ਕਿ ਉਹਨੂੰ ਇਹ ਪਤਾ ਸੀਗਾ ਕਿ ਥੋੜ੍ਹਾ ਜਿਹਾ ਇੱਧਰ ਹੋ ਜਾਣਾ ਜਾਂ ਥੋੜ੍ਹਾ ਜਿਹਾ ਇੱਧਰ ਹੋ ਜਾਣਾ, ਬਹੁਤ ਕੁਝ ਵਾਪਰ ਜਾਣਾ।
ਮੇਰੇ ਨਾਲ ਵਾਸਤਾ ਉਹਦਾ ਕੋਈ 2000 ਦੇ ਵਿੱਚ ਪਿਆ ਸੀ ਕਿ ਜਦੋਂ ਪਹਿਲੀ ਵਾਰੀ punjabi sahit ਅਕੈਡਮੀ ਦੀ ਉਹ ਇਲੈਕਸ਼ਨ ਲੜੀ ਸੀ ਉਹਨੇ ਉਪ ਪ੍ਰਧਾਨ, ਤੇ ਅਸੀਂ ਕਾਗਜ਼ ਜਿਹੜਾ ਉਹਨਾਂ ਦਾ ਦੁੱਗਰੀ ਅਰਬਨ ਅਸਟੇਟ ਦੇ ਵਿੱਚ ਘਰ ਸੀਗਾ, ਉੱਥੇ ਬੈਠ ਕੇ ਕਾਗਜ਼ ਅਸੀਂ ਭਰੇ ਸੀਗੇ। ਭੈਣ ਜੀ ਵੀ ਹੈਗੇ ਸੀ, ਉਹਨਾਂ ਨੂੰ ਸ਼ਾਇਦ ਯਾਦ ਨਹੀਂ ਮੇਰੀ ਸ਼ਕਲ, ਤਾਂ ਉੱਥੋਂ ਉਹ ਕਾਗਜ਼ ਭਰ ਕੇ ਉਹ ਬਾਰ-ਬਾਰ ਇੱਕ ਗੱਲ ਕਹਿੰਦਾ ਸੀ, ਕਹਿੰਦਾ ਮੈਨੂੰ ਤੇ ਗੁਲਾਟੀ ਨੂੰ ਕਿ ਦੇਖਿਓ ਕਿਤੇ। ਤੇ ਅਸੀਂ ਉਹਨੂੰ ਕਿਹਾ ਡਰ ਨਾ, ਤੂੰ ਹਾਰਦਾ ਨਹੀਂ। ਉਹ ਜਿੱਤ ਗਿਆ, ਲੇਕਿਨ ਜਿੱਤ ਤੋਂ ਬਾਅਦ ਜਿਹੜੇ ਉਹਨੇ ਕੰਮ ਕੀਤੇ ਆ ਉਹ ਕਮਾਲ ਦੇ। ਜੇ ਤੁਸੀਂ punjabi ਭਵਨ ਜਾਓ ਤੇ punjabi ਭਵਨ ਦਾ ਜੇ ਤੁਸੀਂ ਅੱਜ ਲਾਨ ਦੇਖੋ ਤੇ ਉਹ ਲਾਨ ਉਸ ਦਾ ਬਣਾਇਆ ਹੋਇਆ। ਉਹ 2-3 ਦਿਨ ਰਾਤਾਂ ਉੱਥੇ ਟਰੈਕਟਰ ਲੈ ਕੇ ਬੈਠਾ ਰਿਹਾ, ਜਿੰਨਾ ਚਿਰ ਲਾਨ ਤਿਆਰ ਨਹੀਂ ਹੋ ਗਿਆ ਓਨਾ ਚਿਰ ਨਹੀਂ ਗਿਆ। ਇਸੇ ਤਰ੍ਹਾਂ ਹੀ 2022-24 ਦੇ ਵਿੱਚ ਜਦੋਂ ਉਹਨੂੰ ਨਾਮਜ਼ਦ ਕੀਤਾ ਗਿਆ ਪ੍ਰਧਾਨ ਜੀ ਦੁਆਰਾ, ਤਾਂ punjabi ਭਵਨ ਦੇ ਮਗਰਲੇ ਥੀਏਟਰ ਦੇ ਗ੍ਰੀਨ ਰੂਮਾਂ ਦੇ ਵਿੱਚ ਬਹੁਤ ਕਬਜ਼ਾ ਕੀਤਾ ਹੋਇਆ ਸੀ ਦੋ ਬੰਦਿਆਂ ਤੇ, ਪਿਛਲੇ 15 ਸਾਲ ਤੋਂ ਨਿਕਲ ਨਹੀਂ ਸੀ ਰਹੇ ਉਹ। ਤੇ ਜਿੱਤ ਤੋਂ ਸ਼ਾਇਦ 15ਵੇਂ ਦਿਨ ਉਹ ਬੰਦੇ ਆਪਣੇ ਆਪ ਹੀ ਛੱਡ ਕੇ ਚਲੇ ਗਏ। ਉਹਦੀ ਉਸ ਨੂੰ ਤੁਸੀਂ ਸ਼ਕਤੀ ਕਹਿ ਲਓ, ਉਹਨੂੰ ਉਸ ਦੀ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕਹਿ ਲਓ ਕਿ ਉਹਦੇ 'ਚ ਪਈ ਸੀ ਜਿਹਦੇ ਨਾਲ ਉਹ ਇੱਕ ਵਾਰੀ ਉਹ ਸ਼ਾਇਦ ਹਰਿਦੁਆਰ ਗਏ ਹੋਏ ਸੀ, ਸੰਤਾਂ ਦਾ ਸੰਮੇਲਨ ਸੀਗਾ ਉੱਥੇ। ਉਹ ਇੱਥੋਂ ਫੋਨ ਕੀਤਾ ਸੁਖਜੀਤ, ਉਹ ਕਹਿੰਦਾ ਹਾਂ। ਮੈਂ ਕਿਹਾ ਕਿੱਥੇ ਹੋ ਤੁਸੀਂ? ਕਹਿੰਦਾ ਸੰਤਾਂ ਦਾ ਸੰਮੇਲਨ ਚੱਲ ਰਿਹਾ, ਮੈਂ ਇੱਥੇ ਬੈਠਾ। ਮੈਂ ਕਿਹਾ ਉਹਦੇ 'ਚ ਤੁਸੀਂ ਕੀ ਕਰ ਰਹੇ ਹੋ? ਕਹਿੰਦਾ ਮੈਂ ਭਰਤਰੀ ਹਰੀ ਪੜ੍ਹ ਰਿਹਾ ਬੈਠਾ, ਉਹ ਸੰਮੇਲਨ ਚੱਲ ਰਿਹਾ, ਮੈਂ ਭਰਤਰੀ ਹਰੀ ਪੜ੍ਹ ਰਿਹਾ। ਉਹ ਜਨੂਨੀ ਪੱਧਰ ਤੱਕ ਪੜ੍ਹਨ ਦਾ ਆਸ਼ਿਕ ਸੀ। ਮੈਂ ਕਿਹਾ ਅਸੀਂ ਸਾਰੇ ਤਾਂ ਬਹੁਤ ਕਈ ਵਾਰੀ ਵੱਡੀ ਗੱਲ ਕਰ ਦਿੰਦੇ ਹਾਂ ਵੀ ਅਸੀਂ ਐਂ ਪੜ੍ਹਿਆ, ਐਂ ਪੜ੍ਹਿਆ, ਪਰ ਸੁਖਜੀਤ ਜਿੰਨਾ ਅਸੀਂ ਨਹੀਂ ਪੜ੍ਹਿਆ, ਪੜ੍ਹਿਆ ਹੀ ਨਹੀਂ, ਗੁੜ੍ਹਿਆ ਨਹੀਂ।
ਉਹਦੀਆਂ ਕਹਾਣੀਆਂ ਪੜ੍ਹਦੇ ਹੋ ਜਦੋਂ ਤੁਸੀਂ ਉਹਦੇ ਵਿੱਚ ਮਿੱਥ ਆਉਂਦੀਆਂ ਜਾਂ ਮਿੱਥਾਂ ਦੇ ਨਾਲ ਨਾਲ ਕੁਝ ਮੋਟਿਵ ਆਉਂਦੇ ਆ, ਜਦੋਂ ਉਹਨੂੰ ਤੁਸੀਂ ਪੜ੍ਹਦੇ ਹੋ, ਦੇਖਦੇ ਹੋ, ਤਾਂ ਉਹਦੇ ਵਿੱਚੋਂ ਜੇ ਤੁਸੀਂ ਉਹ ਪੜ੍ਹੀ ਹੋਈ ਨੇ ਚੀਜ਼, ਤੁਸੀਂ ਥੋੜ੍ਹੀ ਹੋ ਸਕਦੇ ਵੀ ਉਹ ਕਿੰਨਾ ਗੰਭੀਰ ਸੀਗਾ, ਕਿੰਨਾ ਡੂੰਘਾ ਸੀਗਾ ਤੇ ਕਿਵੇਂ ਕਿਵੇਂ ਚੱਲ ਕੇ ਆਉਂਦਾ। ਉਹਦੀ ਹਰੇਕ ਕਹਾਣੀ ਤੁਸੀਂ ਪੜ੍ਹ ਕੇ ਦੇਖੋ, ਉਹਦੇ ਵਿੱਚੋਂ ਤੁਹਾਨੂੰ ਸਾਰਾ ਕੁਝ ਜਿਹੜਾ ਹੈਗਾ ਮਿਲਦਾ। ਤੇ ਇੱਕ ਆਭਾ ਮੰਡਲ ਉਹਦਾ ਭੈਣੀ ਸਾਹਿਬ ਦਾ ਸੀ। ਅਸੀਂ ਜਦੋਂ ਪਾਵਰ ਸੀ, ਜਿੰਨਾ ਚਿਰ ਉੱਥੇ ਸੀਗਾ, ਜਦੋਂ ਅਸੀਂ ਗਏ ਉੱਥੇ ਤੇ ਜੋ ਉਹਦੀ ਸ਼ਾਨ, ਜੋ ਉਹਦਾ ਰੋਹਬ, ਜੋ ਉਹਦੀ ਇੱਕ ਸ਼ਖਸੀਅਤ ਦਾ ਬਹੁਤ ਵਿਰਾਟ ਰੂਪ ਉਹ 'ਚ ਦੇਖਿਆ ਸੀਗਾ, ਉਹ ਵੀ ਆਪਣੇ ਆਪ 'ਚ ਕਮਾਲ ਸੀ। ਇੱਕ ਕਹਾਣੀਕਾਰ ਦੇ ਰੂਪ ਦੇ ਵਿੱਚ ਵੀ ਉਹ ਕਮਾਲ ਸੀਗਾ। ਕਵਿਤਾ ਵੀ ਬਹੁਤ ਖੂਬਸੂਰਤ ਸੀ ਉਹਦੀ, ਰੰਗਾਂ ਦਾ ਮਨੋਮੀਆਂ। ਪਰ ਉਹ ਕਵਿਤਾ ਛੱਡ ਕੇ ਕਹਾਣੀ ਵੱਲ ਆਇਆ ਤੇ ਕਹਾਣੀ ਦੇ ਵਿੱਚ ਇੰਨੀਆਂ ਨਵੀਆਂ ਪੈੜਾਂ ਪਾਈਆਂ ਉਸਨੇ ਕਿ ਉਹ ਆਪਣੇ ਆਪ ਦੇ ਵਿੱਚ ਹੀ ਉਸਨੇ ਇੱਕ ਮਿੱਥ ਤਿਆਰ ਕਰਤੀ ਹੈ ਕਿ ਮੈਂ ਇਹ ਚੀਜ਼ ਕਰਕੇ ਚੱਲਿਆ, ਜੇ ਤੁਹਾਡੇ 'ਚ ਹਿੰਮਤ ਹੈ ਤੇ ਤੁਸੀਂ ਇਹ ਤੋਂ ਅੱਗੇ ਲੰਘ ਕੇ ਦਿਖਾਓ। ਇੱਕ ਸਾਡੇ ਕਹਾਣੀਕਾਰਾਂ ਨੂੰ, ਨਵਿਆਂ ਨੂੰ ਵੰਗਾਰ ਵੀ ਬਹੁਤ ਵੱਡੀ ਹੈ। ਉਹ ਯਾਰਾਂ ਦਾ ਯਾਰ ਸੀ ਤੇ ਜੇ ਗੱਲ ਇੱਕ ਵਾਰੀ ਉਹਨੇ ਕਰ ਦਿੱਤੀ ਵੀ ਆਪਾਂ ਇਹ ਕਰਨਾ ਹੈ, ਤਾਂ ਫਿਰ ਕਰਨਾ ਹੀ। ਫਿਰ ਪਿਛਾਂਹ ਦਾ ਰਸਤਾ ਨਹੀਂ ਸੀ ਹੈ, ਅਗਾਂਹ ਦਾ ਰਸਤਾ ਸੀ। ਤੇ ਜਦੋਂ ਇੱਕ ਵਾਰੀ ਤੁਰ ਪੈਂਦੇ ਸੀ ਤੇ ਰਸਤੇ ਆਪਣੇ ਆਪ ਹੀ ਜਿਹੜੇ ਉਹ ਬਣਦੇ ਜਾਂਦੇ। ਗੱਲਾਂ ਬਹੁਤ ਨੇ ਹੋਰ ਵੀ, ਪਰ ਅਖੀਰਲੀ ਗੱਲ ਹੈ ਕਿ ਮੈਨੂੰ ਯਾਦ ਆਉਂਦੀ ਆ, ਹਸਪਤਾਲ ਜਾਣ ਤੋਂ ਥੋੜ੍ਹੇ ਦਿਨ ਪਹਿਲਾਂ ਹੀ, ਜਦੋਂ ਉਹਨਾਂ ਨੇ ਜੰਮੂ ਜਾਣਾ ਸੀ, ਜੰਮੂ ਤੋਂ ਵੀ 2-3 ਦਿਨ ਪਹਿਲਾਂ ਅਸੀਂ ਗੁਰਭਜਨ ਗਿੱਲ ਉਹਨਾਂ ਦੇ ਘਰ ਬੈਠੇ ਸੀਗੇ। ਉਹਨਾਂ ਨੇ ਪੱਗ ਬੰਨ੍ਹੀ ਸੀ, ਕਹਿੰਦੇ ਯਾਰ ਠੀਕ ਨਹੀਂ ਆ ਰਹੀ, ਤੂੰ ਬੰਨ੍ਹ। ਉਹ ਲਾਲ ਪੱਗ ਦੀ ਜਿਹੜੀ ਫੋਟੋ ਹੈਗੀ ਹੈ, ਉਹ ਫਿਰ ਮੈਂ ਉੱਥੇ ਪੂਰੇ ਪੱਗ ਜਿਹੜੀ ਹੈਗੀ ਹੈ ਬੰਨ੍ਹੀ ਸੀ ਉਹ ਲਾਸਟ ਵਾਰ। ਉਸ ਤੋਂ ਬਾਅਦ ਉਹ ਹਸਪਤਾਲ ਚਲੇ ਗਏ ਸੀ। ਹੁਣ ਫਿਰ ਮੈਂ ਉੱਥੇ ਇੱਕ ਗੱਲ ਲੈ ਕੇ ਆਉਂਦਾ ਕਿ ਸੁਖਜੀਤ ਜੀ ਦੇਹ ਰੂਪ ਵਿੱਚ ਸਾਡੇ ਕੋਲ ਨਹੀਂ ਰਹੇ, ਹੁਣ ਇਹ ਕਈ ਵਾਰੀ ਇਹ ਲੱਗਦਾ ਹੈ ਵੀ ਆਪਾਂ ਇੱਥੇ ਬੈਠੇ ਹਾਂ, ਉਹਦੀ ਕਹਾਣੀ ਦਾ ਫਿਰ ਉਹੀ ਅੰਤਲਾ ਹੀ ਫਿਕਰ ਹੈ ਕਿ ਆਪ ਆ ਰਹੇ ਹੋ ਕਿ ਜਾਂ ਜਾ ਰਹੇ ਹੋ। ਦੋਸਤੋ, ਸੁਖਜੀਤ ਤਾਂ ਆਪਣੇ ਸ਼ਬਦਾਂ ਕਰਕੇ ਜਿਉਂਦਾ ਰਹੇਗਾ sahit ਦੇ ਇਤਿਹਾਸ ਦੇ ਵਿੱਚ। ਸਾਡੇ ਦਿਲਾਂ ਦੇ ਵਿੱਚ ਵੀ ਉਹ ਉਦੋਂ ਤੱਕ ਜਿਉਂਦਾ ਰਹੇਗਾ ਕਿ ਜਿੰਨੀ ਜਿੰਨੀ ਸਾਡੀ ਸੁਖਜੀਤ ਨਾਲ ਸਾਂਝ ਸੀ, ਜੇ ਉਸ ਨੂੰ ਮਰਦੇ ਦਮ ਤੱਕ ਅਸੀਂ ਆਪਣੇ ਕੋਲ ਬਚਾ ਕੇ ਰੱਖਾਂਗੇ ਤੇ ਸਾਡੇ ਮਨਾਂ ਤੋਂ ਜਿਵੇ ਉਹ। ਅੱਜ ਦੇਹ ਰੂਪ ਵਿੱਚ ਨਾ ਹੋਣ ਦੇ ਬਾਵਜੂਦ ਵੀ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਉਹ ਕਹਿ ਰਿਹਾ ਹੋਵੇ, "ਸਾਹਿਬ ਮੈਂ ਆ ਰਿਹਾ, ਸਾਹਿਬ ਮੈਂ ਆ ਰਿਹਾ।"